ਹਾਂਜੀ, ਜੇ ਵੱਧ ਤੋਂ ਵੱਧ ਸ਼ਹਿਰੀ ਲੋਕਾਂ ਤੇ ਪੇਂਡੂ ਲੋਕਾਂ 'ਚ ਫਰਕ ਕੀ ਆ, ਜਾਣਕਾਰੀ ਲੈਣੀ ਹੋਵੇ ਤੇ ਮੇਰਾ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਕਿਉਂਕਿ ਕਾਫੀ ਫਰਕ ਦਾ ਜਿਹੜਾ ਮੈਨੂੰ ਪਤਾ ਆ। ਕਈ ਮਤਲਬ ਕਿ ਜਿਹੜੀ ਬੋਲੀ ਆ, ਮੈਨੂੰ ਵੀ ਪਤਾ ਲੱਗ ਗਿਆ, ਜਿਹੜਾ ਉੱਧਰ ਬਠਿੰਡੇ ਵਾਲੇ ਦੀ, ਉੱਧਰ ਸਾਈਡ ਦੀ ਬੋਲੀ ਆ, ਥੋੜ੍ਹੀ ਬੋਲਦੀ ਆ, ਪਰ ਕਾਫੀ ਮੇਰਾ ਫਰਕ ਪੈ ਗਿਆ ਇੱਧਰ ਆਣ ਕੇ। ਜਿਵੇਂ ਉੱਧਰ ਬੱਠਲ ਕਹਿੰਦੇ ਆ, ਇੱਧਰ ਬਾਲਟੇ ਕਹਿੰਦੇ ਆ, ਡੋਲੂ, ਡੋਲ, ਐਵੇਂ ਕਰਕੇ। ਉੱਧਰ ਕੈਂਚੀਆਂ ਕਹਿੰਦੇ, ਇੱਧਰ ਚੌਂਕ ਕਹਿੰਦੇ ਆ। ਤੇ ਬਾਕੀ ਜਿਹੜੇ ਉਹ ਮੂੰਗਰੇ ਆ ਨਾ, ਮੈਂ ਆਪਣੀ ਸੱਸ ਨੂੰ ਕਿਹਾ, "ਮੰਮੀ, ਆਹ ਨਾ ਮੂੰਗਰਿਆਂ ਨੂੰ ਡੁੰਗ ਦੋ।" ਮੰਮੀ ਕਹਿੰਦੀ, "ਉਹ ਕੀ ਹੁੰਦਾ ਵਾ?" ਤੇ ਇਹ ਮਤਲਬ ਮੈਂ ਕਿਹਾ, "ਤੁਸੀਂ ਕੀ ਕਹਿੰਦੇ ਹੋ?" ਮੰਮੀ ਕਹਿੰਦੀ, "ਅਸੀਂ ਤਾਂ ਕਹਿੰਦੇ ਮੂੰਗਰੇ ਸਾਫ਼ ਕਰਨੇ, ਤੇ ਅਸੀਂ ਉੱਧਰ ਮਾਨਸਾ ਵੱਲ ਉੱਧਰ ਕਹਿੰਦੇ ਆ ਮੂੰਗਰੇ ਡੁੰਗ ਲਓ ਜਾਂ ਮੂੰਗਰੇ ਡੁੰਗਣੇ।" ਬਹੁਤ ਬੋਲੀ ਦਾ ਫਰਕ ਆ। ਜਿਵੇਂ ਕਿ ਉੱਧਰ ਸਬਜ਼ੀ ਨੂੰ ਪੇਠਾ ਕਹਿੰਦੇ ਆ, ਇੱਧਰ ਹਲਵਾ ਕਹਿੰਦੇ ਆ। ਤੇ ਇੱਧਰ ਕਿਸੇ ਨੇ ਦੱਸਿਆ ਸੀ ਹਲਵੇ ਬਾਰੇ ਕੁਛ, ਤੇ ਮੈਨੂੰ ਪਤਾ ਸੀ, ਉਹ ਮੈਨੂੰ ਕਿਸੇ ਨੇ ਕਿਹਾ ਪੇਠੇ ਬਾਰੇ, ਤੇ ਮੈਨੂੰ ਪਤਾ ਪੇਠਾ ਕੀ ਆ, ਹੈ ਨਾ, ਉਹਦੀ ਸਬਜ਼ੀ ਬਣਦੀ ਆ। ਤੇ ਇੱਧਰ ਸੋਚੀਂ ਪੈ ਗਏ ਵੀ ਪੇਠੇ ਦੀ ਸਬਜ਼ੀ ਕਿਵੇਂ ਬਣਾਊਗੀ। ਤੇ ਬਾਅਦ 'ਚ ਮੈਂ ਕਿਹਾ ਹਲਵਾ ਕਹਿੰਦੇ ਆ, ਫਿਰ ਬੜਾ ਹੱਸੇ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ। ਤੇ ਇਸ ਕਰਕੇ ਮਤਲਬ ਕਿ ਇਹਨਾਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ, ਕਈ ਚੀਜ਼ਾਂ ਦਾ ਸਾਨੂੰ ਨਹੀਂ ਪਤਾ। ਤੇ ਹੌਲੀ ਹੌਲੀ ਸਾਰਾ ਕੁਛ ਪਤਾ ਲੱਗਦਾ ਜਾਣ ਡਿਆ ਵਾ, ਲੱਗ ਵੀ ਗਿਆ ਵਾ। ਤੇ ਬਾਕੀ ਜਿਹੜੇ ਪੇਂਡੂ ਹੁੰਦੇ ਨੇ ਤੇ ਮਤਲਬ ਕਿ ਇੱਕ ਦੂਜੇ ਦੇ ਘਰਾਂ 'ਚ ਆਉਂਦੇ ਜਾਂਦੇ ਆ, ਹਾਲ ਚਾਲ ਪੁੱਛਦੇ ਆ, ਕਿਹਦੇ ਘਰ ਕੀ ਹੋਇਆ, ਕਿਹਦੇ ਘਰ ਨਹੀਂ, ਸਭ ਪਤਾ ਰੱਖਦੇ ਆ। ਤੇ ਜਿਹੜੇ ਸ਼ਹਿਰੀ ਹੁੰਦੇ ਆ, ਕਿਸੇ ਦੇ ਘਰ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ, ਕੁਛ ਨਹੀਂ ਪਤਾ, ਤੇ ਨਾ ਹੀ ਪਤਾ ਰੱਖਣਾ ਚਾਹੁੰਦੇ, ਕਿਉਂਕਿ ਵਿੱਚ ਉਹ ਆਪ ਆਪਣੀ ਦੁਨੀਆ 'ਚ ਰੁੱਝੇ ਹੁੰਦੇ, ਇੰਨਾ ਟਾਈਮ ਹੀ ਨਹੀਂ ਹੁੰਦਾ। ਤੇ ਨਾ ਕਿਸੇ ਦੇ ਘਰ ਆਉਂਦੇ ਜਾਂਦੇ ਆ, ਨਾ ਕਿਸੇ ਨੂੰ ਬੁਲਾਉਂਦੇ ਆ। ਤੇ ਪਿੰਡਾਂ 'ਚ ਮਤਲਬ ਕਿ ਦਿਲ ਖੁੱਲ੍ਹੇ ਹੁੰਦੇ ਆ ਲੋਕਾਂ ਦੇ, ਇੱਕ ਦੂਜੇ ਦੇ ਘਰ ਆਉਂਦੇ ਆ, ਬੂਹੇ। ਹਾਂਜੀ, ਆਪਾਂ ਅੱਜ ਗਏ ਸੀ Amritsar ਸ਼ਹੀਦਾਂ ਸਾਹਿਬ, ਜੋ ਕਿ ਮੱਥਾ ਟੇਕਣ। ਤੁਸੀਂ ਵੀ ਕਰ ਲਓ ਦਰਸ਼ਨ। ਤੇ ਬਸ ਅੱਜ ਦਾ ਛੋਟਾ ਜਿਹਾ ਵਲੋਗ ਮੇਰਾ, ਥੋੜ੍ਹੀਆਂ ਬਹੁਤੀਆਂ ਮੈਂ ਗੱਲਾਂ ਬਾਤਾਂ ਕੀਤੀਆਂ ਤੇ ਉਸ ਤੋਂ ਬਾਅਦ ਮੈਂ ਗਈ ਸੀ Amritsar ਬਾਬਾ ਸ਼ਹੀਦਾਂ ਦੇ ਮੱਥਾ ਟੇਕਣ। ਤੇ ਤੁਸੀਂ ਵੀ ਕਰ ਲਓ ਦਰਸ਼ਨ। ਮੇਰਾ ਅੱਜ ਦਾ ਵਲੋਗ ਇੱਥੇ।